ਟਰਾਲੀਆਂ ਤਾਂ ਤੜਕੇ ਦੀਆਂ ਤੁਰੀਆਂ, ਲਵਾ ਲਈਆਂ ਕਿ ਨਹੀਂ ਲਵਾਈਆਂ? ਉਹ ਪਤੰਦਰ, ਉਹ ਤਾਂ ਬੰਦਾ ਜ਼ਿੰਮੇਵਾਰ ਆ। ਹੈਲੋ।
ਇਹ ਸੋਨੂੰ ਓਏ, ਚਾਚੇ ਮਿੱਠਾ ਸੌਂ ਦੀ ਕਣਕ ਹੈ?
ਹਾਂ।
ਹੈਂ?
ਮਿੱਠਾ ਸੌਂ ਦੀ।
ਮਿੱਠਾ ਸੌਂ ਦੀ।
ਹਾਂ।
ਬਾ ਆਊਗਾ ਆਪਣੇ ਇੱਥੇ ਰੋਟੀ ਰਾਟੀ ਲੈ ਕੇ। ਬਾ ਹੌਲੀ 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 ਹੌਲੀ। ਆ ਬਾਈ ਲੈ ਕੇ ਆਇਆ ਚਾਚਾ ਮਿੱਠਾ ਸੌਂ ਦੀ ਕਣਕ।
ਹਾਂ ਸੋਨੂੰ, ਅੱਛਾ ਆ ਗਈਆਂ ਟਰਾਲੀਆਂ? ਹਾਂ, ਲਵਾ ਲਈਆਂ, ਚੱਲ ਵਧੀਆ ਕੀਤਾ। ਉਹ ਇਹਨੂੰ ਚਾਹ ਚੂ ਪਿਆ ਦਿਓ ਚੰਗਾ। ਹਾਂ ਹਾਂ ਹਾਂ, ਉਹ ਇਹ ਤਾਂ ਥੋੜਾ ਜਿਹਾ ਥਾਂ ਵੱਢਿਆ ਸੀਗਾ, ਕੋਈ ਬਾਹਲਾ ਨਹੀਂ, ਦਸ ਬਾਰਾਂ ਕਿੱਲੇ ਹੀ ਵੱਢੇ ਇਹ ਤਾਂ। ਹਾਂ, ਨਹੀਂ ਨਹੀਂ, ਝਾੜ ਤਾਂ ਐਤਕੀ ਬੱਲੇ ਬੱਲੇ ਹੋਈ ਪਈ ਆ ਯਾਰ। ਮੈਨੂੰ ਸ਼ੱਕ ਪੈਂਦਾ ਐਤਕੀ ਸੱਤਰ ਪਝੱਤਰ ਮਣ ਤੋਂ ਤਾਂ ਲੰਘੂ ਕੰਮ। ਨਹੀਂ ਨਹੀਂ, ਹੋਰਾਂ ਦਾ ਨਹੀਂ ਪਤਾ ਬਈ, ਆਪਣੀ ਕਣਕ ਤਾਂ ਫਿਰ ਤੈਨੂੰ ਪਤਾ। ਹਾਂ, ਨਹੀਂ ਆਪਣੀ ਕਣਕ ਦਾ ਤਾਂ ਹਿਸਾਬ ਕਿਤਾਬ ਆਈਂ ਹੁੰਦਾ ਹਰ ਸਾਲ ਨੂੰ, ਆਪਣੀ ਤਾਂ ਵੱਧ ਹੀ ਨਿਕਲਦੀ ਆ। ਚੱਲ ਠੀਕ ਆ।
ਮੈਂ ਤਾਂ ਬੈਠਾ ਹੋਊਗਾ ਪਿੰਡ 'ਚ ਉੱਥੇ ਬਥਾੜ ਮਾਰੀ ਜਾਂਦਾ ਹੋਣਾ ਵੀ ਪਝੱਤਰ ਮਣ ਤਲੂਗੀ ਸਾਡੀ, ਪਝੱਤਰ ਮਣ। ਤੇ ਠੇਕੇ ਵਾਰੀ ਮੈਂ ਵੇਖਿਆ ਅੰਦਰ ਵੜ ਕੇ ਉਹਦੇ ਮੂਹਰੇ ਡੰਡ ਬੈਠਕਾਂ ਕੱਢਦਾ ਮਾਲਕ ਮੂਹਰੇ ਵੀ ਘਟਾ ਲਾ ਰੇਟ, ਘਟਾ ਲਾ, ਬਚਿਆ ਕੁਛ ਨਹੀਂ ਗਾ। ਤੇ ਹੁਣ ਮਾਰੂਗਾ ਬਈ ਪਝੱਤਰ ਤੇ ਆਊਗੀ, ਪਝੱਤਰ ਆਊਗੀ ਲਾਜ਼ਮੀ, ਮਾਰੀ ਜਾਂਦਾ ਹੋਣਾ ਸ਼ੇਖੀਆਂ।
ਹਾਂ, ਲਿਆਉਣਾ ਮੈਂ ਰੋਟੀ ਇਹਦੀ, ਕਹਿ ਦੀ ਇਹਨੂੰ, ਇਹ ਭੁੱਖ ਕਿੱਥੇ ਕੱਟੀ ਦੀ ਤੇ ਉਹ। ਚੱਲ ਮਣਾ, ਬੱਲੇ ਬੱਲੇ ਹੋ ਗਈ ਐਤਕੀ ਤਾਂ। ਮੌਸਮ ਦੇ ਹਿਸਾਬ ਨਾਲ ਨਾ ਝਾੜ ਐਤਕੀ ਚੰਗਾ। ਠੇਕੇ ਵਾਲੇ ਨੂੰ ਵੀ ਦੇਣੇ ਪੈਣੇ ਆ। ਚੱਲ ਉਹਦੇ ਨਾਲ ਵੀ ਕਰਦਾ ਗੱਲਬਾਤ, ਉਹਦਾ ਵੀ ਨਿਬੇੜ ਦਿੰਨੇ ਆ ਤੇ ਇਹਦੇ ਵੀ ਪਤੰਦਰ ਦੇ ਦੇਣੇ ਆ। ਗਾਂਹ ਨੂੰ ਕਿਤੇ ਇਹ ਨਾ ਹੋਵੇ ਹਟ ਜੇ ਯਾਰ ਤੇ ਮੈਨੂੰ ਔਖਾ ਹੋ ਜਾਊਗਾ, ਇਹੋ ਜਿਹਾ ਬੰਦਾ ਨਹੀਂ ਮੈਨੂੰ ਮਿਲਣਾ।
ਉਹ ਸਾਰੀ ਗੱਲ ਆ ਵੀ ਸਾਲੀ ਚਾਚੀ ਆਂਦੀ ਕੁਛ ਨਹੀਂ ਉਹਨੂੰ ਯਾਰ। ਉਹ ਤਕੜੇ ਘਰਾਂ ਦੇ ਕੰਮ ਆ, ਜਮਾਂ ਹੀ ਨੀ ਝਿੜਕਦੀ ਝੁੜਕਦੀ, ਭੋਰਾ ਮਾੜਾ ਮੋਟਾ ਆਖੇ ਵੀ ਬੰਦੇ ਦੀ ਰੋਟੀ ਰਾਟੀ ਲੈ ਜਾ, ਚਾਹ ਪਾਣੀ ਲੈ ਜਾ। ਤੜਕੇ ਸਿੱਧਿਆਂ ਤੋਰਤਾ ਸੱਤ ਵਜੇ, ਆ ਬੈਠਾ ਇੱਥੇ ਦੁਪਹਿਰਾ ਹੋ ਗਿਆ, ਨਾ ਹੁਣ ਢੇਰੀ ਛੱਡਣ ਜੋਗਾ। ਸਰ ਗਿਆ ਚਾਚੇ ਦਾ, ਆਪਾਂ ਗਾਂਹ ਨੂੰ ਇਹਦੇ ਨਾਲ ਸੀਰ ਰਲਣਾ ਹੀ ਨਹੀਂ ਗਾ। ਨਾ ਨਾ ਨਾ।
ਨਾ, ਪਤੰਦਰ ਸਾਰਾ ਪਰਦਾ ਵੀ ਰੱਖਦਾ ਚੰਗੀ ਮਾੜੀ ਦਾ। ਹੂੰ, ਚੱਲ ਚੱਲ ਮਣਾ, ਰੋਟੀਆਂ ਲੈ ਚੱਲੀਏ ਉਹਦੀਆਂ। ਐਵੇਂ ਤੱਤਾ ਠੰਡਾ ਹੋਊਗਾ ਨਹੀਂ, ਮੁੜ ਕੇ ਉਹਨੇ ਆਖਣਾ ਚਾਚੇ ਨੇ ਢੂਈ ਨਹੀਂ ਮਾਰੀ।
ਚਾਚਾ ਮਿੱਠੋ ਮਿੱਠਾ ਸਿੰਘ ਨੇ ਲਾਤਾ ਬੋਲ, ਹੁਣ ਝੂਠ ਮਾਰਨ ਤੇ ਹੋਊਗਾ ਚਾਚਾ ਮਿੱਠਾ ਸਿੰਘ, ਕਹੂਗਾ ਵੀ ਸੱਤਰ ਮਣ ਨਿਕਲੀ ਆ।
ਤੀ ਵਾਲਾ ਕੰਮ ਵੀ ਕਰਨਾ ਹੀ ਪੈਣਾ ਉਹਦਾ। ਆਹ ਵੀ ਰੱਖ ਲਿਆ। ਚੱਲ ਫਿਰ ਐਂ ਕਰਦੇ ਆ। ਚੱਲ ਮਣਾ।
ਪਤਾ ਨਹੀਂ ਕਦੋਂ ਆਊਗਾ ਚਾਚਾ ਮਿੱਠਾ ਸਿਉਂ। ਹੁਣ ਧੁੱਪੇ ਬੈਠਾ, ਨਾ ਤਾਂ ਰੋਟੀ ਆਈ ਤੇ ਨਾ ਚਾਹ ਆਈ ਆ। ਬਹਿ ਗਿਆ ਹੋਊਗਾ ਘਰੇ। ਟੈਲੀਫੋਨ ਲਾਉਣਾ ਉਹਨੂੰ ਮੈਂ ਵੀ ਚਾਚਾ ਆ ਜਾ ਯਾਰ, ਰੋਟੀ ਰਾਟੀ ਦਾ ਟਾਈਮ ਨਾਲ ਲਿਆ। ਘੌਲੀ ਵਾਲਾ ਅੰਦਰ ਬੈਠਾ ਅਖਬਾਰ ਪੜ੍ਹੀ ਜਾਂਦਾ ਹੋਊਗਾ।